ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਐਨ ਆਰ I ਭਾਈਚਾਰਾ ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਿਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਜ਼ਮੀਨਾਂ ਪਈਆਂ ਨੇ, ਐਨ ਆਰ I Punjab ਸਭਾ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜਿੱਥੇ ਐਨ ਆਰ I ਜ਼ਮੀਨਾਂ ਪਈਆਂ, ਉਹਨਾਂ ਜ਼ਮੀਨਾਂ ਦੇ ਵਿੱਚ ਬੂਟੇ ਲਗਾਏ ਜਾਣਗੇ ਤੇ ਉਹਦੀ ਜਿਹੜੀ ਕਮਾਈ ਆ ਉਹ ਐਨ ਆਰ I ਭਾਈਚਾਰੇ ਨੂੰ ਦਿੱਤੀ ਜਾਵੇਗੀ। ਉਹਨਾਂ ਦੀ ਜਿਹੜੀ ਜ਼ਮੀਨ ਦਾ ਮਾਲਕ ਹੋਏਗਾ, ਉਹਨੂੰ ਉਸਦੀ ਕਮਾਈ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਉਪਰਾਲਾ ਤਾਂ ਕੀਤਾ ਜਾ ਰਿਹਾ ਤਾਂ ਜੋ ਪੰਜਾਬ ਦੇ ਵਿੱਚ ਐਨ ਆਰ I ਦੀ ਜ਼ਮੀਨਾਂ ਉਹਦੇ ਉੱਤੇ ਕਬਜ਼ੇ ਕਰ ਲਏ ਜਾਂਦੇ ਨੇ ਤੇ ਦੂਜੇ ਪਾਸੇ ਵਾਤਾਵਰਣ ਵੀ ਸ਼ੁੱਧ ਰਹੇਗਾ।
ਇਹਦੇ ਵਿੱਚ ਜਿਹੜੀਆਂ ਐਨ ਆਰ ਆਈਜ਼ ਦੀਆਂ ਪ੍ਰਾਪਰਟੀਆਂ ਜਿਹੜੀਆਂ ਖਾਲੀ ਪਈਆਂ ਜ਼ਮੀਨਾਂ, ਉਹਦੇ ਵਿੱਚ ਜਿਹੜੇ ਅਸੀਂ ਦਰਖਤ ਜਿਹੜੇ ਆ, ਫੋਰੈਸਟ ਡਿਪਾਰਟਮੈਂਟ ਜਾਂ ਕੋਈ ਇਹੋ ਜਿਹਾ ਡਿਪਾਰਟਮੈਂਟ ਜਿਹੜਾ ਇਨਵੋਲਵ ਕਰ ਦਿੱਤਾ ਜਾਏ, ਜਿਹੜੀ ਕਿ ਐਨ ਆਰ ਆਈਜ਼ ਦੀ ਪ੍ਰਾਪਰਟੀਆਂ ਉਹਨਾਂ ਦੇ ਉੱਪਰ ਦਰਖਤ ਲਗਾਏ ਜਾਣ। ਔਰ ਉਹਦੇ ਨਾਲ ਕੀ ਹੋਏਗਾ ਕਿ ਜਿਹੜੇ ਚਾਰ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ, ਜਿਹੜਾ ਕਿ ਸਾਨੂੰ ਰਿਪੋਰਟ ਜਿਹੜੀ ਮਿਲ ਰਹੀ ਆ ਕਿ ਤਿੰਨ ਸਾਲ ਤੱਕ ਜਿਹੜਾ ਹੈਗਾ ਕੋਈ ਵੀ ਡਿਪਾਰਟਮੈਂਟ ਜਿਹੜਾ ਫੋਰੈਸਟ ਡਿਪਾਰਟਮੈਂਟ ਜਾਂ ਹੋਰ ਕੋਈ ਵੀ, ਉਹ ਲੁੱਕ ਆਫਟਰ ਕਰੇਗਾ। ਤਿੰਨ ਸਾਲਾਂ ਬਾਅਦ ਜਿਹੜੀ ਉਹ ਜ਼ਮੀਨ ਆ ਉਹ ਐਨ ਆਰ ਆਈਜ਼ ਨੂੰ ਦੇ ਦਿੱਤੀ ਜਾਏਗੀ। ਜਦੋਂ ਉਹ ਫਸਲਾਂ, ਜਿਹੜੀ ਕ੍ਰੌਪ ਆ, ਦਰਖਤ ਜਿਹੜੇ ਹੈਗੇ ਆ, ਜਦੋਂ ਉਹ ਮੈਚੁਰਿਟੀ ਤੇ ਆ ਜਾਣਗੇ ਤੇ ਕਟਾਈ ਤੇ ਆਣਗੇ, ਉਹਦੇ ਨਾਲ ਜਿਹੜਾ ਐਨ ਆਰ ਆਈਜ਼ ਨੂੰ ਇੰਨਾ ਜ਼ਿਆਦਾ ਫਾਇਦਾ ਹੋਏਗਾ ਕਿ ਜਿਹੜਾ ਹਰ ਸਾਲ ਜਿਹੜੇ ਕ੍ਰੌਪਸ ਲਗਾਉਂਦੇ ਉਹਨਾਂ ਤੋਂ ਜ਼ਿਆਦਾ ਉਹਨਾਂ ਨੂੰ ਉਹ ਤੋਂ ਜਿਹੜਾ ਮੁਨਾਫਾ ਹੋਏਗਾ ਮਨੀ ਵਾਈਜ਼। ਇੱਕ ਤਾਂ ਇਹ ਇਹ ਹੈ ਕਿ ਐਨ ਆਰ ਆਈਜ਼ ਇਹਦੇ ਨਾਲ ਬਿਲਕੁਲ ਬੇਧੜਕ ਹੋ ਜਾਣਗੇ ਕਿ ਜਿਹੜੀ ਸਰਕਾਰ ਆ ਉਹ ਉਹਨਾਂ ਦੀ ਜ਼ਮੀਨਾਂ ਦੀ ਚੌਕੀਦਾਰੀ ਕਰ ਰਹੀ ਹੈ, ਕੋਈ ਵੀ ਨਜਾਇਜ਼ ਕਬਜ਼ਾ ਨਹੀਂ ਹੋਏਗਾ ਉਹਨਾਂ ਦੀਆਂ ਜ਼ਮੀਨਾਂ ਤੇ।
ਐਨ ਆਰ I ਵੀਰ ਜਿਨ੍ਹਾਂ ਦਾ ਸਮਝ ਲਓ ਦਿਲ ਇਸ ਧਰਤੀ ਦੇ ਉੱਤੇ ਆ ਤੇ ਆਪਣੇ ਕਾਰੋਬਾਰਾਂ ਕਰਕੇ ਜਾਂ ਕਿਸੇ ਜਿਹੜੇ ਹੈ ਮਜਬੂਰੀਆਂ ਕਰਕੇ ਉਹ ਬਾਹਰ ਬੈਠੇ ਆ, ਸੋ ਕਈ ਵਾਰ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਦੇ ਵੀ ਪ੍ਰੋਬਲਮ ਆਉਂਦੀਆਂ, ਕਈ ਵਾਰ ਕੋਠੀਆਂ ਜਾਂ ਜ਼ਮੀਨ ਵੀ ਦੱਬੀ ਜਾਂਦੀ ਹੈ, ਜਿਹਦੇ ਵਿੱਚ ਤੇ ਕਾਫੀ ਰੌਲੇ ਪੈਂਦੇ ਆ। ਸੋ ਉਹਨਾਂ ਦੇ ਵਾਸਤੇ ਇਹ ਹੈ ਕਿ ਅਸੀਂ ਪਹਿਲਾਂ ਵੀ ਜਦੋਂ ਬਾਹਰ ਜਾਂਦੇ ਆ ਤਾਂ ਐਨ ਆਰ I ਵੀਰਾਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਜਿਹੜੀਆਂ ਉੱਥੇ ਜ਼ਮੀਨਾਂ ਵਾ ਉਹਦਾ ਘੱਟੋ ਘੱਟ ਤੁਸੀਂ ਜੇ ਨਹੀਂ ਹੈ ਤੇ ਦਸਵਾਂ ਹਿੱਸਾ ਤੇ ਇਹ ਕੱਢੋ ਕਿ ਅਸੀਂ ਉਹਦੇ ਵਿੱਚ ਜੰਗਲ ਲਾਉਣਾ, ਦਰਖਤ ਲਾਉਣੇ ਆ।
ਸੋ ਹੁਣ ਵੇਖਣਾ ਹੋਵੇਗਾ ਐਨ ਆਰ ਆਈਆਂ ਨੂੰ ਇਸ ਮੁਹਿੰਮ ਦੇ ਨਾਲ ਕਿੰਨਾ ਕੁ ਜ਼ਿਆਦਾ ਫਾਇਦਾ ਮਿਲਦਾ ਤੇ ਜਿਹੜੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੁੰਦੇ ਨੇ ਉਹਨਾਂ ਕਬਜ਼ਿਆਂ ਨੂੰ ਰੋਕਣ ਲਈ ਇਹ ਮੁਹਿੰਮ ਕਿੰਨੀ ਕੁ ਜ਼ਿਆਦਾ ਲਾਭਦਾਇਕ ਹੁੰਦੀ ਹੈ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।